ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਵੀਡੀਓ ਸਿੱਧੂ ਮੂਸੇਵਾਲੇ ਦੇ ਫੈਨ ਪੇਜਾਂ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਦਿਖਾਈ ਦੇ ਰਿਹਾ ਹੈ ਕਿ ਕੁਝ ਵੀਰ ਇੱਕ ਦੀਵਾਰ ਤੇ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦਾ ਪੋਸਟਰ ਲਗਾਉਂਦੇ ਹਨ, ਪਰ ਕੋਈ ਨਫ਼ਰਤ ਕਰਨ ਵਾਲਾ ਇਸ ਪੋਸਟਰ ਨੂੰ ਰਾਤ ਪਾੜ ਕੇ ਉਤਾਰ ਦਿੰਦਾ ਹੈ। ਜਿਉਂਦੇ ਇਨਸਾਨ ਨਾਲ ਤਾਂ ਕਿਸੇ ਦੇ ਲੱਖ ਵਖਰੇਵੇਂ ਹੋ ਸਕਦੇ ਹਨ, ਪਰ ਜਿਹੜੇ ਇਨਸਾਨ ਦੁਨੀਆ ਤੇ ਹੀ ਨਹੀਂ ਹਨ, ਉਹਨਾਂ ਦੀਆਂ ਤਸਵੀਰਾਂ ਤੋਂ ਵੀ ਇੰਨੀ ਖਾਰ ਖਾਣੀ ਕੋਈ ਚੰਗੀ ਗੱਲ ਨਹੀਂ। ਅੱਗੇ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਭਰਾਵਾਂ ਵਰਗੇ ਯਾਰ ਬਿੱਲਾ ਸਿੱਧੂ ਦੀ, ਜੋ ਕਿ ਮੱਟ ਸ਼ੇਰੋਂ ਵਾਲੇ ਦੇ ਚੱਲ ਰਹੇ ਵਿਵਾਦ ਤੇ ਲਾਈਵ ਗਰਮ ਹੋਇਆ ਹੈ। ਬਿੱਲਾ ਸਿੱਧੂ ਨੇ ਮੱਟ ਸ਼ੇਰੋਂ ਵਾਲੇ ਨੂੰ ਕੀ ਕੁਝ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਗੱਲ ਕਰਦੇ ਹਾਂ ਅੱਜ ਉਹ ਭੰਡ ਦੀ, ਸ਼ੇਰੋਂ ਮੱਟ ਵਾਲੇ ਦੀ। ਬੋਲਣਾ ਤਾਂ ਬੜਾ ਚਿਰ ਪਹਿਲਾਂ ਦਾ ਸੀਗਾ ਤੇ ਪਰ ਬੋਲੇ ਨਹੀਂ। ਇਹਨੇ ਦੀਪ ਸਿੱਧੂ ਬਾਈ ਦੇ ਵਿਰੁੱਧ ਵੀ ਬੋਲਿਆ ਸੀ ਤੇ ਹੁਣ ਗੁਰਾਂ ਦੇ ਖਿਲਾਫ ਬੋਲਿਆਗਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾਗਾ, ਮਿੱਤਰਾ, ਤੂੰ ਆਪਦੇ ਧਰਮ ਦਾ ਨਹੀਂ ਹੋਇਆ, ਆਪਦੇ ਲੋਕਾਂ ਦੇ ਨਹੀਂ ਹੋਇਆ, ਤੂੰ ਸਾਡਾ ਕੀ ਹੋ ਜਾਏਗਾ? ਮੁਸਲਮਾਨ ਹੋ ਕੇ ਤੇ ਤੂੰ ਅੱਜ ਵੀ ਸ਼ਰਾਬ ਪੀਣਾ, ਡੱਕਿਆ ਤੂੰ ਉਲ ਉਲ ਕਰਦਾ, ਹਰ ਇੱਕ ਵੀਡੀਓ ਤੇਰੀਆਂ ਰਿਕਾਰਡਿੰਗਾਂ ਵੀ ਵਾਇਰਲ ਹੋਈਆਂ ਹੋਈਆਂ, ਤੇ ਤੂੰ ਆਪਦੇ ਧਰਮ ਦਾ ਨਹੀਂ ਹੋਇਆ, ਦੂਜਿਆਂ ਦੀ ਕੀ ਹੋ ਜਾਏਗਾ? ਜਦੋਂ ਬੋਲਣਾ ਹੋਵੇ ਨਾ, ਅਕਲ ਲੈ ਲਈਏ। ਜੇ ਧਰਮਾਂ ਬਾਰੇ ਪਤਾ ਨਾ ਹੋਵੇ ਨਾ ਤਾਂ ਬੋਲੀਏ ਨਾ ਕਦੇ, ਅਕਲ ਲੈ ਲਈਏ। ਤੇ ਤੇਰੇ ਦਿਨ ਮਿੱਤਰਾ ਹੁਣ ਨੇੜੇ ਲੱਗ ਗਏ। ਜਿੰਨਾ ਕੁ ਛੇਤੀ ਤੂੰ ਚੜਿਆ ਸੀ ਨਾ, ਤੇ ਉਦੋਂ ਛੇਤੀ ਹੁਣ ਥੱਲੇ ਡਿੱਗੇਗਾ। ਤੂੰ ਆਪਦੀ ਔਕਾਤ ਭੁੱਲ ਗਿਆ। ਤੈਨੂੰ ਇਹ ਲੱਗਿਆ ਵੀ ਮੇਰਾ ਕੋਈ 10 ਲੱਖ ਬੰਦਾ ਮੈਨੂੰ ਕੋਈ ਫੋਲੋ ਕਰਨ ਲੱਗ ਗਿਆ ਤੇ ਮੈਂ ਬਾਹਲਾ ਵੱਡਾ ਸਟਾਰ ਬਣ ਗਿਆ। ਇੱਥੇ ਸਿਕੰਦਰ ਵਰਗੇ ਤੁਰ ਗਏ, ਤੂੰ ਕਿਹੜੇ ਬਾਗ ਦੀ ਮੂਲੀ ਆਂ? ਬੋਲਣਾ ਹੁੰਦਾ ਨਾ, ਦੇਖ ਕੇ ਬੋਲਿਆ ਕਰ। ਤੇ ਨਹੀਂ ਮਿੱਤਰਾ, ਉਹ ਦਿਨ ਦੂਰ ਨਹੀਂ ਜਿੱਦੇ ਨੱਕ ਨਾਲ ਲਕੀਰਾਂ ਕੱਢੇਗਾ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, 99158 28343।